ਮੌਤ ਮਾਰਦੀ ਨਾ ਬੰਦੇ ਨੂੰ ਤਾਂ ਈਗੋ ਮਾਰਦੀ, ਗੁੱਡੀ ਚੜ੍ਹੀ ਅਸਮਾਨੀ ਜੱਟ।
ਹੈਲੋ।
ਜੀਤ ਸਿੰਘ ਜੀ ਗੱਲ ਕਰ ਰਹੇ ਨੇ?
ਹਾਂਜੀ ਜੀ, ਹਾਂਜੀ।
ਸਤਿ ਸ਼੍ਰੀ ਅਕਾਲ ਭਾਜੀ, ਮੈਂ ਚੰਡੀਗੜ੍ਹ ਤੋਂ ਗੱਲ ਕਰ ਰਿਹਾ ਤੇ ਮੈਂ ਟਰੈਵਲ ਏਜੰਟ ਆ, ਮੁੰਡੇ ਮਾਂਡੇ ਬਾਹਰ ਭੇਜਦਾ।
ਹਾਂਜੀ।
ਤੇ ਭਾਜੀ ਮੈਨੂੰ ਪਤਾ ਲੱਗਾ ਸੀ ਤੁਹਾਡੇ ਬੇਟੇ ਨੇ ਬਾਹਰ ਦੀ ਫਾਈਲ ਫੂਲ ਲਾਉਣੀ ਆ, ਤੇ ਲਾਤੀ ਕਿ ਜੇ ਲਾਉਣੀ ਆ ਵੈਸੇ?
ਨਹੀਂ, ਲਾਉਣੀ ਹੈ ਜੀ, ਹਜੇ ਲਾਈ ਨਹੀਂ ਆ ਨਾ ਜੀ।
ਅੱਛਾ, ਮੈਨੂੰ ਤੁਹਾਡੇ ਕਿਸੇ ਚਾਹਣ ਵਾਲੇ ਨੇ ਨੰਬਰ ਦਿੱਤਾ ਸੀਗਾ ਤੇ ਮੈਂ ਮੁੰਡੇ ਮਾਂਡੇ ਪਹਿਲਾਂ ਬਹੁਤ ਭੇਜੇ ਆ ਬਾਹਰ। ਮੈਂ ਕਿਹਾ ਚਲੋ ਭਾਜੀ ਹੁਣਾਂ ਨੂੰ ਫੋਨ ਕਰਕੇ ਪੁੱਛ ਲੈਂਦੇ ਆ, ਘੱਟ ਪੈਸਿਆਂ 'ਚ ਕੰਮ ਬਣਾ ਦਾਂਗੇ ਅਸੀਂ ਤੁਹਾਡਾ।
ਭਾਜੀ ਚਲੋ ਉਹ ਤਾਂ ਚਲੋ ਤੁਸੀਂ ਬਣਾ ਦਿਓ ਘੱਟ ਪੈਸਿਆਂ 'ਚ ਤਾਂ, ਪਰ ਭਾਜੀ ਕਿਸੇ ਨੂੰ ਦੱਸਿਓ ਨਾ ਜੀ, ਅਸੀਂ ਕਿਸੇ ਨੂੰ ਦੱਸਿਆ ਨਹੀਂ ਆ ਜੀ।
ਨਹੀਂ ਨਹੀਂ, ਮੈਂ ਚਲੋ ਇਹ ਗੱਲਾਂ ਤਾਂ ਪਰਦੇ 'ਚ ਰਹਿਣ ਤਾਂ ਚੰਗੀਆਂ, ਇਦਾਂ ਦੀ ਗੱਲ ਕੋਈ ਨਹੀਂ। ਬੰਦਾ ਬਾਹਰ ਪਹੁੰਚ ਜਾਏਗਾ ਫੇਰ ਹੀ ਚਲੋ ਗੱਲ ਖੋਲ੍ਹਣੀ ਚਾਹੀਦੀ ਆ, ਕਿਉਂਕਿ ਲੋਕਾਂ ਦੀਆਂ ਨਜ਼ਰਾਂ ਬਹੁਤ ਹੁੰਦੀਆਂ। ਤੇ ਮੁੰਡੇ ਨੇ ਇਕੱਲੇ ਨੇ ਫਾਈਲ ਲਾਉਣੀ ਆ?
ਹਾਂਜੀ ਹਾਂਜੀ। ਮੁੰਡੇ ਇਕੱਲੇ ਨੇ ਨਹੀਂ ਨਾ ਲਾਉਣੀ ਜੀ, ਵਿਆਹ ਕਰਾ ਕੇ ਲਾਉਣੀ ਹੈ ਜੀ।
ਅੱਛਾ, ਵਿਆਹ ਕਰਾ ਕੇ, ਫਿਰ ਤਾਂ ਵਧੀਆ, ਚਲੋ ਕਪਲ ਫਾਈਲ ਲੱਗ ਜੂਗੀ, ਇੱਕ ਕੰਮ ਕਰੀ ਜਾਓ ਉੱਥੇ ਜਾ ਕੇ, ਇੱਕ ਪੜ੍ਹੀ ਜਾਓ।
ਹਾਂਜੀ ਹਾਂਜੀ।
ਤੇ ਕੋਈ ਨਹੀਂ ਭਾਜੀ, ਲਾ ਦਿਆਂਗੇ, ਤੁਸੀਂ ਚੰਡੀਗੜ੍ਹ ਆ ਜਾਓ ਕਿਸੇ ਦਿਨ ਸਾਡੇ ਕੋਲ।
ਠੀਕ ਹੈ ਜੀ ਭਾਜੀ। ਹਾਂਜੀ।
ਜੇ ਕੋਈ ਗੱਲਬਾਤ ਹੈਗੀ ਤੁਸੀਂ ਖੁੱਲ੍ਹ ਕੇ ਦੱਸ ਸਕਦੇ ਆ, ਇਦਾਂ ਦੀ ਕੋਈ ਗੱਲ ਨਹੀਂ।
ਭਾਜੀ ਉਹਨੇ ਮਾਮੇ ਦੀ ਕੁੜੀ ਨਾਲ ਵਿਆਹ ਕਰਾ ਕੇ ਤੇ ਫਾਈਲ ਲਾਉਣੀ, ਅਸੀਂ ਤਾਂ ਕਰਕੇ ਆਨੇ ਆ ਭਾਜੀ, ਅਸੀਂ ਬਹੁਤਾ ਰੌਲਾ ਨਾ ਪਏ ਜੀ। ਤੇ ਭਾਜੀ ਜੇ ਤੁਸੀਂ ਲਾ ਸਕਦੇ ਹੋ ਫਾਈਲ ਸਾਡੇ ਬੱਚਿਆਂ ਦੀ ਤਾਂ ਠੀਕ ਹੈ ਭਾਜੀ, ਉਹਨਾਂ ਨੇ ਕੈਨੇਡਾ ਜਾਣਾ ਜੀ।
ਤੇ ਮਾਮੇ ਦੀ ਕੁੜੀ ਨਾਲ ਵਿਆਹ ਕਰਾਉਣਾ?
ਹਾਂਜੀ ਹਾਂਜੀ।
ਜਿਹੜੇ ਉਹ ਟੈਂਪਰੇਰੀ ਕਰਾਉਂਦੇ ਹੁੰਦੇ ਆ?
ਹਾਂਜੀ ਹਾਂਜੀ, ਉਹਨੇ ਆਈਲੈਟ ਕੀਤੀ ਆ ਨਾ ਜੀ।
ਕਿੱਥੋਂ ਦੀ ਦੱਸਿਆ ਤੁਸੀਂ ਫਾਈਲ ਲਾਉਣੀ ਆ?
ਕੈਨੇਡਾ ਦੀ ਜੀ, ਕੈਨੇਡਾ ਦੀ।
ਤੁਹਾਡੀ ਉਮਰ ਕਿੰਨੀ ਕੁ ਹੋਊ?
ਉਮਰ ਮੇਰੀ ਜੀ 45 ਕੁ ਸਾਲ ਹੈਗੀ ਆ ਜੀ।
ਭਾਜੀ ਕੈਨੇਡਾ ਦਾ ਵੀਜ਼ਾ ਨਹੀਂ ਤੁਹਾਨੂੰ ਮਿਲਣਾ, ਇੱਕ ਹੋਰ ਕੰਟਰੀ ਹੈਗੀ, ਆਪਾਂ ਉੱਥੇ ਭੇਜ ਦਿੰਦੇ ਆ ਤੁਹਾਡੇ ਮੁੰਡੇ ਕੁੜੀ ਨੂੰ।
ਕਿੱਥੇ ਜੀ?
ਇਹ ਹੈਗਾ ਜੀ ਬੇਸ਼ਰਮਪੁਰ।
ਤੂੰ ਦੱਸ ਤੈਨੂੰ ਨੰਬਰ ਕਿਹਨੇ ਦਿੱਤਾ ਵਾ, ਤੂੰ ਇੱਕ ਵਾਰੀ ਦੱਸ ਸਹੀ, ਉਹਦੇ ਵੀ ਕਰ ਦਿੰਦੇ ਆ ਟੋਟੇ, ਤੇ ਤੂੰ ਦੱਸ ਸਹੀ, ਤੇਰਾ ਨੰਬਰ ਕਢਾ ਲੈਣਾ, ਤੈਨੂੰ ਮਿਲ ਲੈਂਦੇ।
ਭਾਜੀ ਜਗਬਾਣੀ ਰੇਡੀਓ ਤੋਂ ਗੱਲ ਕਰ ਰਹੇ ਹਾਂ ਤਾਂ ਇਸ ਵਕਤ ਤੁਹਾਨੂੰ ਬਹੁਤ ਸਾਰੇ ਲੋਕ ਸੁਣ ਰਹੇ ਆ। ਜਿੱਦਾਂ ਤੁਸੀਂ ਵਿਆਹ ਕਰਾ ਕੇ ਮੁੰਡੇ ਕੁੜੀ ਨੂੰ ਭੇਜਦੇ ਪਏ ਆ ਮਾਮੇ ਦੀ ਕੁੜੀ ਨਾਲ, ਤੇ ਉਹ ਸਹੀ ਕਰ ਰਹੇ ਆ ਤੁਸੀਂ?
ਸਰ ਮੇਰੇ ਕੋਲ ਭਾਜੀ ਜਿਹੜੀ ਗਲਤੀ ਹੋ ਗਈ ਆ ਉਹਦੀ ਮਾਫੀ ਦੇਣਾ, ਤੇ ਆ ਜਿੰਨੀ ਗੱਲ ਹੈ ਇੱਥੇ ਦੀ ਇੱਥੇ ਰਹਿਣ ਦਿਓ ਜੀ।
ਪਹਿਲੇ ਸਮੇਂ 'ਚ ਲੋਕ ਸੋਚਦੇ ਸੀਗੇ ਕਿ ਪੈਸਾ ਆਉਂਦਾ ਜਾਂਦਾ ਰਹਿੰਦਾ, ਕੋਈ ਗੱਲ ਨਹੀਂ, ਬੰਦੇ ਦੀ ਇੱਜ਼ਤ ਹੋਣੀ ਚਾਹੀਦੀ ਆ। ਪਰ ਅੱਜ ਕੱਲ੍ਹ ਲੋਕੀ ਇਹ ਸੋਚਦੇ ਆ ਕਿ ਇੱਜ਼ਤ ਆਉਂਦੀ ਜਾਂਦੀ ਰਹਿੰਦੀ ਆ, ਬੰਦੇ ਕੋਲ ਪੈਸਾ ਹੋਣਾ ਚਾਹੀਦਾ। ਦੋਵੇਂ ਹੱਥ ਜੋੜ ਕੇ ਬੇਨਤੀ ਆ ਭਾਈ, ਕਦੇ ਵੀ ਕੋਈ ਬੰਦਾ ਰੋਟੀ ਖਾਣੋਂ ਭੁੱਖਾ ਨਹੀਂ ਮਰਦਾ, ਪਰ ਜਿਹੜੀ ਰੋਟੀ ਇੱਜ਼ਤ ਨਾਲ ਕਮਾਈ ਹੁੰਦੀ ਆ ਉਹਦਾ ਸਵਾਦ ਹੀ ਕੁਝ ਹੋਰ ਹੁੰਦਾ। ਲਵਲੀ ਨੂਰ ਦੇ ਨਾਂ ਤੋਂ ਮੈਂ ਫੇਸਬੁੱਕ ਉੱਤੇ ਹੈਗਾ, ਤੁਸੀਂ ਸੁਣਦੇ ਰਹੋ ਪੰਜਾਬ ਤੇ ਪੰਜਾਬੀਆਂ ਦੀ ਸ਼ਾਨ, ਤੁਹਾਡਾ ਆਪਣਾ ਜਗਬਾਣੀ ਰੇਡੀਓ।